ਮੰਨਦੇ ਹੀ ਹੁੰਦੇ ਸੀ ਕੈਨੇਡਾ ਤੇ ਅਮਰੀਕਾ ਜਾਂ ਯੂਕੇ, australia ਨੂੰ ਤਾਂ ਕੋਈ ਬਾਹਰ ਮੰਨਦਾ ਹੀ ਨਹੀਂ ਸੀ ਹੁੰਦਾ। ਤੇ ਈਵਨ ਮੈਂ ਜਦ ਸੋਚਿਆ ਵੀ ਮੈਂ ਬਾਹਰਲੀ ਕੰਟਰੀ ਜਾਣਾ, ਤਾਂ ਮੈਂ ਕਿਹਾ ਮੈਂ ਜਾਣਾ ਹੀ ਕੈਨੇਡਾ ਆ। ਇਹ ਸੀਗਾ ਵੀ ਬਾਹਰਲੇ ਮੁਲਕ 'ਚ ਪਤਾ ਨਹੀਂ ਪੇੜਾਂ ਤੋਂ ਪੈਸੇ ਤੋੜੇ ਜਾਂਦੇ ਆ, ਕਿਉਂਕਿ ਜਦ ਆਪਾਂ ਬਾਹਰਲੇ ਮੁਲਕ ਵਾਲਾ ਕੋਈ ਆਉਂਦਾ ਸੀ ਉੱਥੇ, ਉਹਦੀ ਟੌਰ ਦੇਖ ਕੇ ਨਾ ਆਪਾਂ ਨੂੰ ਐਂ ਹੁੰਦਾ ਸੀ ਪਤਾ ਨਹੀਂ ਵੀ ਸੱਚੀ ਬਾਹਰ ਬਾਹਰਲੇ ਮੁਲਕਾਂ 'ਚ ਤਾਂ ਪੇੜਾਂ ਤੋਂ ਹੀ, ਦਰਖਤਾਂ ਤੋਂ ਹੀ ਪੈਸੇ ਤੋੜ ਲਏ। ਮੇਰੇ ਮੇਰੇ ਹਸਬੈਂਡ ਨੇ ਜੇ ਇਹ ਵੀਡੀਓ ਦੇਖ ਲਈ ਨਾ, ਉਹਨੇ ਪਹਿਲਾਂ ਸਭ ਤੋਂ ਪਹਿਲਾਂ ਮੇਰਾ ਮਜ਼ਾਕ ਉਡਾਉਣਾ, ਇਹਨੇ ਕਹਿਣਾ ਇੱਕ ਪਹਿਲੀ ਪੰਜਾਬਣ ਦੇਖੀ ਮੈਂ ਜਿਹੜੀ ਦਰਖਤਾਂ ਨੂੰ ਪੇੜ ਕਹਿੰਦੀ ਹੈ। ਤਾਂ ਮੈਨੂੰ ਯਾਦ ਰੱਖਣਾ ਪੈਂਦਾ ਵੀ ਪੰਜਾਬੀ 'ਚ ਦਰਖਤ ਕਿਹਾ ਜਾਂਦਾ। ਮੈਂ ਕਲਕੱਤੇ ਦੀ ਬੋਰਨ ਐਂਡ ਬਰੋਟ ਅਪ ਹਾਂ, ਤਾਂ ਹੀ ਮੇਰੀ ਪੰਜਾਬੀ ਹਿੰਦੀ ਮਿਕਸ ਹੋ ਜਾਂਦੀ ਕਈ ਵਾਰੀ। ਬਟ ਮੈਂ ਟਰਾਈ ਕਰਦੀ ਕਿ ਮੈਂ ਜਿੰਨੀ ਵਧੀਆ ਪੰਜਾਬੀ ਬੋਲ ਸਕਦੀ। ਕਿ ਦੂਜੇ ਦੀ ਥਾਲੀ ਵਿੱਚ ਹਮੇਸ਼ਾ ਲੱਡੂ ਵੱਡਾ ਹੀ ਲੱਗਦਾ ਆ, ਪਰ ਜਦ ਆਪਾਂ ਬਾਹਰ ਆ ਗਏ ਨਾ, ਫਿਰ ਪਤਾ ਲੱਗਿਆ ਵੀ ਨਹੀਂ ਨਹੀਂ, ਉਹ ਦੂਰੋਂ ਭੁਲੇਖਾ ਹੀ ਸੀਗਾ, ਲੱਡੂ ਤਾਂ ਉਹੀ ਸੇਮ ਸਾਈਜ਼ ਦਾ ਹੀ ਆ, ਬਸ ਦੂਜੇ ਦੀ ਥਾਲੀ 'ਚ ਪਿਆ ਤਾਂ ਵੱਡਾ ਲੱਗਦਾ ਸੀ। ਤੇ ਇਨਫਲੇਸ਼ਨ ਰੇਟ ਇੰਨਾ ਵੱਧ ਗਿਆ ਕਿ ਹੁਣ ਜਦ ਇੰਡੀਆ ਜਾਈਦਾ, ਹੁਣ ਇੰਡੀਆ ਵਾਲਿਆਂ ਨੂੰ ਦੇਖ ਕੇ ਐਂ ਲੱਗਦਾ ਵੀ ਯਾਰ ਇਹ ਖਿ- ਕਿੰਨੇ ਖੁੱਲੇ ਦਿਲ ਨਾਲ ਖਰਚੇ ਕਰਦੇ ਆ। ਆਪਾਂ ਤੇ ਇੰਡੀਆ ਵਾਲਿਆਂ ਨੂੰ ਪੰਜ ਹਜ਼ਾਰ ਕੁਛ ਨਹੀਂ ਲੱਗਦਾ ਫਿਰ ਉਹ ਕਈ। ਮੈਂ ਹੁਣ ਜਦ ਮੈਂ ਪਿਛਲੇ ਅਹ, ਸਾਲ ਗਈ ਸੀ ਤਾਂ ਮੈਨੂੰ ਬੜਾ ਐਂ ਲੱਗਿਆ ਵੀ ਅਸੀਂ ਜਦ ਬਾਹਰ ਚਲੇ ਗਏ ਤੇ ਇੰਡੀਆ ਵਾਲੇ ਅਮੀਰ ਹੋ ਗਏ।
क्या करूं मैं, मर जाऊं?
ਇੱਥੇ ਐਂ ਲੱਗਣ ਲੱਗ ਗਿਆ ਵੀ ਇੰਡੀਆ 'ਚ ਜਿਵੇਂ।